ਤੇ ਜਿਹੜਾ ਤੁਸੀਂ ਰੋਜ਼ ਦੋ ਤੁਕਾਂ ਪੜ੍ਹਦੇ ਹੋ ਅਰਦਾਸ ਤੋਂ ਬਾਅਦ, Rajkarega Khalsa ਆਕੀ ਰਹੇ ਨਾ ਕੋਈ, ਯਾਦ ਰੱਖਿਓ ਭਾਈ ਨੰਦ ਲਾਲ ਸਾਹਿਬ ਜੀ ਦੀਆਂ ਤੁਕਾਂ ਨੇ, ਇਹ ਉਹਨਾਂ ਨੇ ਲਿਖਿਆ ਹੈ, ਮਹਾਰਾਜ ਦੇ ਵੇਲੇ ਦੀ ਲਿਖਤ ਹੈ। ਉਸ ਖਾਲਸਾ ਸ਼ਬਦ ਸੰਬੰਧੀ ਤਾਂ ਮਨ ਚ ਆਇਆ ਕਿਉਂਕਿ ਜਿਹੜੇ ਸਿਧਾਂਤਕ ਹਮਲੇ ਹੁੰਦੇ ਆ, ਮੇਰੀ ਫਿਰ ਬੇਨਤੀ ਹੈ, ਫਿਜ਼ੀਕਲ ਹਮਲਿਆਂ ਵਾਸਤੇ ਇਕੱਠ ਹੋ ਸਕਦਾ ਹੈ, ਬੋਲ ਬੁਲਾਰਾ ਹੋ ਸਕਦਾ ਹੈ, ਸਿਧਾਂਤਕ ਜਿਹੜੇ ਬਰੀਕ ਹਮਲੇ ਹੁੰਦੇ ਆ ਸਿੱਖੀ ਤੇ, ਉਹਨੂੰ ਸਮਝਣ ਵਾਸਤੇ ਬਰੀਕੀ ਹੀ ਹੋਣੀ ਚਾਹੀਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਅਸਲ ਮੂਲ ਸਰੋਤ ਸ਼ਬਦ ਵਰਤਾਂ ਜਾਂ ਖਾਲਸੇ ਦੇ ਜਿਹੜੀ ਸ਼ੁਰੂਆਤ ਤੇ ਜੜ੍ਹਾਂ ਨੇ, ਸੱਚ ਇਹ ਵੀ ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ।